ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ।
ਲਿਆਓ।
ਜੈ ਸ਼੍ਰੀ ਰਾਮ।
ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਜਿੰਦਾਬਾਦ। ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ
ਜਿੰਦਾਬਾਦ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਵੀਰ ਬਜਰੰਗੇ।
ਹਰ ਹਰ ਮਹਾਦੇਵ। ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਜਿੰਦਾਬਾਦ। ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਜਿੰਦਾਬਾਦ।
ਮੈਂ ਯੋਗਰਾਜ ਸ਼ਰਮਾ, ਸ਼ਿਵ ਸੈਨਾ ਊਧਵ ਬਾਲਾ ਠਾਕਰੇ ਸਾਹਿਬ ਤੋਂ ਰਾਜਯ ਪ੍ਰਮੁੱਖ ਪੰਜਾਬ। ਅੱਜ ਅੰਮ੍ਰਿਤਸਰ ਵਿਖੇ ਸਾਡੇ ਪਾਰਟੀ ਦੇ ਸੀਨੀਅਰ ਆਗੂ, ਯੁਵਾ ਸੈਨਾ ਪੰਜਾਬ ਪ੍ਰਮੁੱਖ ਸੰਜੀਵ ਭਾਸਕਰ ਜੀ, ਵਿਕਰਮ ਪੰਜਾਬ ਸੰਗਠਨ ਮੰਤਰੀ ਸਾਡੇ ਸੰਦੀਪ ਜੀ, ਸਰਦਾਰ ਅਵਤਾਰ ਸਿੰਘ ਜੀ, ਆਪਣੇ ਰਵਿੰਦਰ ਸਿੰਘ ਜੀ ਦੇ ਨੇਤਰਤਵ ਵਿੱਚ ਅੱਜ ਜਿਹੜੀ ਸਾਡੀ ਇੱਕ ਬੈਠਕ ਜਿਹੜੀ ਹੈਗੀ ਆ, ਕਲਿਆਣ ਸਿੰਘ ਚੌਹਾਨ ਜੀ ਨੇ ਉਹਨਾਂ ਦੇ ਨਿਵਾਸ ਸਥਾਨ ਦੇ ਵਿੱਚ ਹੋਈ ਹੈ। ਇਹਦੇ ਵਿੱਚ ਅੱਜ ਨਵੇਂ ਕਾਫੀ ਯੁਵਾ ਜਿਹੜੇ ਹੈਗੇ ਆ, ਉਹ ਪਾਰਟੀ ਦੀ ਵਿਚਾਰਧਾਰਾ ਨਾਲ ਜੁੜੇ ਆ, ਕਿਉਂਕਿ ਸ਼ਿਵ ਸੈਨਾ ਦਾ ਕੰਮ ਹੈ ਸਮਾਜ ਸੇਵਾ ਕਰਨਾ। ਸ਼ਿਵ ਸੈਨਾ ਦਾ ਦੂਸਰਾ ਨਾਮ ਵੀ ਸਮਾਜ ਸੇਵਾ ਹੀ ਹੈ। ਤੇ ਇਸੇ ਕੜੀ ਨੂੰ ਜੋੜਦੇ ਹੋਏ ਅੱਜ ਭਾਸਕਰ ਜੀ ਦੇ ਨੇਤਰਤਵ ਵਿੱਚ, ਇਹਨਾਂ ਦੀ ਪੂਰੀ ਟੀਮ ਦੇ ਨੇਤਰਤਵ ਵਿੱਚ ਚੌਹਾਨ ਸਾਹਿਬ ਦੇ ਨਿਵਾਸ ਸਥਾਨ ਦੇ ਉੱਪਰ, ਖਾਸ ਕਰਕੇ ਪਹਿਲੇ ਤੇ ਚੌਹਾਨ ਸਾਹਿਬ ਨੂੰ ਆਪਾਂ ਅੱਜ ਭਗਵਾਂ ਪਟਕਾ ਪਾ ਕੇ ਸਨਮਾਨ ਦਿੱਤਾ। ਸੋਨੂ ਸ਼ਰਮਾ ਜੀ ਨਾਲ ਜੁੜੇ ਨੇ, ਰਾਜ ਕੁਮਾਰ ਜੀ ਸੁਣੇ ਨੇ, ਸਾਡੇ ਨਾਲ ਸੰਗਠਨ ਨਾਲ ਜੁੜੇ ਨੇ, ਦਿਨੇਸ਼ ਸ਼ਰਮਾ ਜੀ ਜੁੜਿਆ ਹੈ, ਕੈਪਟਨ ਸਾਹਿਬ ਸਾਡੇ ਬੈਠੇ ਨੇ ਭਾਈ ਸਾਹਿਬ, ਇਹ ਵੀ ਅੱਜ ਸ਼ਿਵ ਸੈਨਾ ਦੀ ਵਿਚਾਰਧਾਰਾ ਨਾਲ ਪਿਆਰ ਕਰਦੇ ਹੋਏ ਪਾਰਟੀ ਨਾਲ ਜੁੜੇ ਨੇ। ਡਿੰਪਲ ਜੀ ਜੁੜੇ ਆ, ਰੋਹਿਤ ਜੀ ਆ, ਹੋਰ ਵੀ ਅੰਨੇ ਕਈ ਸਾਥੀ ਜੁੜੇ ਆ ਜਿਹੜੇ ਇਸ ਪਿਕਚਰ ਦੇ ਵਿੱਚ ਨਹੀਂ ਆ ਰਹੇ। ਮੈਂ ਸਾਰਿਆਂ ਨੂੰ ਪਾਰਟੀ ਦੇ ਵਿੱਚ ਜੁੜਨ ਵਾਸਤੇ ਦਿਲ ਤੋਂ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ ਭਾਸਕਰ ਜੀ ਦਾ ਵੀ ਜਿਸ ਤਰ੍ਹਾਂ ਅਸੀਂ ਅੰਮ੍ਰਿਤਸਰ ਦੇ ਵਾਰਡਾਂ ਦੇ ਵਿੱਚ ਜਾ ਕੇ ਪਾਰਟੀ ਦੀ ਵਿਚਾਰਧਾਰਾ ਨੂੰ ਆਪਾਂ ਅੱਜ ਦੇ ਯੁਵਾਵਾਂ ਵਿੱਚ ਵੰਡਣ ਦਾ ਕੰਮ ਕਰ ਰਹੇ ਹਾਂ। ਤੇ ਇਸੇ ਤਰ੍ਹਾਂ ਪਾਰਟੀ ਤੋਂ ਪ੍ਰਭਾਵਿਤ ਹੋ ਕੇ ਜਿਹੜੇ ਯੁਵਾ ਨੇ ਅੱਜ ਉਹ ਸੰਗਠਨ ਨਾਲ ਜੁੜ ਰਹੇ ਨੇ। ਤੇ ਮੈਨੂੰ ਲੱਗਦਾ ਬਹੁਤ ਜਲਦ, ਕਿਉਂਕਿ ਅੰਮ੍ਰਿਤਸਰ ਜ਼ਿਲ੍ਹੇ ਦੀ ਜਿਹੜੀ ਸਾਡੀ ਕਾਰਜਕਾਰਨੀ ਹੈ, ਬਲਾਕ ਅੰਮ੍ਰਿਤਸਰ ਦੀ ਕਾਰਜਕਾਰਨੀ ਉਹ ਅਸੀਂ ਬਣਾਉਣੀ ਹੈ। ਤੇ ਸਾਰੀ ਟੀਮ ਨਾਲ ਵਿਚਾਰ ਵਿਮਰਸ਼ ਕਰਕੇ ਜਿਹੜੇ ਯੋਗਵਰ ਲੋਕੀ ਆ, ਉਹਨਾਂ ਨੂੰ ਅੱਗੇ ਲਾ ਕੇ ਜ਼ਿਲ੍ਹੇ ਦੀ ਕਮੇਟੀ ਦਾ ਗਠਨ ਕਰਾਂਗੇ, ਬਲਾਕ ਦੀ ਕਮੇਟੀ ਦਾ ਗਠਨ ਕਰਾਂਗੇ ਔਰ ਸ਼ਿਵ ਸੈਨਾ ਦੀ ਜਿਹੜੀ ਵਿਚਾਰਧਾਰਾ ਹੈ, ਉਹਨਾਂ ਨੂੰ ਅੰਮ੍ਰਿਤਸਰ ਦੇ ਘਰ ਘਰ ਵਿੱਚ ਪਹੁੰਚਾਵਾਂਗੇ। ਲਾਸਟ ਵਿੱਚ ਫਿਰ ਤੋਂ ਮੈਂ ਪੂਰੀ ਟੀਮ ਦਾ, ਖਾਸ ਕਰਕੇ ਭਾਸਕਰ ਜੀ ਦਾ, ਵਿਕਰਮ ਜੀ ਦਾ, ਸੰਦੀਪ ਜੀ ਦਾ, ਅਵਤਾਰ ਜੀ ਦਾ, ਸਾਰਾ ਰਵਿੰਦਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਪਾਰਟੀ ਦੇ ਵਿੱਚ ਨਵੇਂ ਜੁੜ ਹੋਣ ਦੇ ਕਾਰਨ ਵੀ ਇਹ ਬਹੁਤ ਜਲਦ ਪਾਰਟੀ ਨੂੰ ਘਰ ਘਰ ਵਿੱਚ ਪਹੁੰਚਾਉਣ ਦਾ ਜਿਹੜਾ ਪ੍ਰਯਾਸ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਜੀ।